ਨਾਲ ਕੈਮਰਾਮੈਨ ਸਹਿਯੋਗੀ ਨੂੰ ਕਹਾਂਗਾ ਮੈਂ ਧਿਆਨ ਨਾਲ ਆਉਣਾ ਕਿਉਂਕਿ ਇੱਥੇ ਫਿਸਲਣ ਬਹੁਤ ਹੈ। ਉਹ ਸਾਹਮਣੇ ਦੇਖੋ ਬਾਈ ਦਾ ਘਰ ਦੇ ਹਾਲਾਤ। ਉਹ ਘਰ ਦੀਆਂ ਕੰਧਾਂ ਜਿਹੜੀਆਂ ਮਗਰਲੇ ਪਾਸੇ ਖੇਤ 'ਚ ਲੱਗਦੀ ਆ, ਉਹ ਬਹਿ ਗਈ ਆ। ਕੰਧ ਦੇ ਵਿੱਚੋਂ ਤਕਰੀਬਨ ਉਹ ਕੰਧ ਤਾਂ ਰਹਿ ਹੀ ਨਹੀਂ ਗਈ ਨਾ, ਉਹ ਤਾਂ ਕੰਧ ਕਹਿ ਹੀ ਨਹੀਂ ਸਕਦੇ ਕਿਉਂਕਿ ਸਾਰੀ ਤਾਂ ਢਹਿ ਗਈ। ਲੱਗਦਾ ਕਿ ਫੇਰ ਇਹ ਕਮਰੇ ਖੜੇ ਕਰਨ ਨੂੰ ਕਿੰਨਾ ਸਮਾਂ ਲੱਗ ਜਾਣਾ?
ਜੇ ਇਹ ਕਮਰੇ ਅਸੀਂ ਖੜੇ ਕਰੀਏ ਆਪ ਤੇ ਫਿਰ ਤੇ ਮੇਰੇ ਹਿਸਾਬ ਨਾਲ 10 ਸਾਲ ਲੱਗ ਜਾਣਗੇ।
ਅੱਜ ਸਾਡੇ ਕਹਿਣ ਤੇ ਬਾਈ ਨੇ ਗੇੜਾ ਮਾਰਿਆ। ਮੈਂ ਕਿਹਾ ਵੀ ਚੱਲ ਤੇਰਾ ਘਰ ਦੇਖਣਾ ਬਾਈ, ਫੇਰ ਘਰ ਦੇਖਣਾ ਆ। ਘਰ ਕਿਉਂਕਿ ਲਾਂਘਾ ਹੈ ਨਹੀਂ ਸਕੇ, ਰਾਸਤਾ ਹੈ ਨਹੀਂ ਸੀ ਆਉਣ ਦਾ ਇੱਧਰ। ਰਾਸਤਾ ਜਿੱਥੋਂ ਆਉਂਦੇ ਸੀ ਦਲਦਲ ਆ, ਪਤਾ ਨਹੀਂ ਕਿੰਨਾ, ਕਿਉਂਕਿ ਦਲਦਲ ਐਸੀ ਆ ਕਿ ਦੋ ਟਰੈਕਟਰ ਰੁੜੇ ਆ ਤਾਂ ਟਰੈਕਟਰ ਮਿਲੇ ਨਹੀਂ ਬਾਈ। ਉਹ ਟਰੈਕਟਰਾਂ ਦਾ ਪਤਾ ਲੱਗਿਆ ਕੁਝ?
ਨਹੀਂ ਵੀਰ ਜੀ, ਨਹੀਂ, ਕੋਈ ਪਤਾ
ਕੋਈ ਪਤਾ ਨਹੀਂ ਲੱਗਿਆ ਵੀ ਗਾਂਹ ਰੁੜ ਗਏ ਜਾਂ ਥੱਲੇ ਦੱਬੇ ਗਏ।
ਨਹੀਂ, ਅੱਜ ਤੱਕ ਨਹੀਂ ਲੱਗਾ ਸਾਨੂੰ।
ਇੱਥੇ ਕਣਕ ਕੀ ਲੱਗਦਾ ਕਣਕ ਹੋਣੀ ਕਿੰਨੀ ਕਿਸਾਨ ਹੋਊਗੀ, ਉਹ ਕਣਕ ਨੂੰ ਕਿਵੇਂ ਬੀਜੋਗੇ?
ਮੁਸ਼ਕਲ ਨਹੀਂ ਬੀਜੇ।
ਮੁਸ਼ਕਲ ਆ ਜੀ, ਐਤਕੀ ਤੇ ਮੁਸ਼ਕਲ ਆ।
ਫਿਰ ਖਾਣ ਨੂੰ ਕਿੱਥੋਂ ਦਾਣੇ ਆਉਣਗੇ?
ਵੇਖੋ
ਵੇਖੋ ਮਹਾਰਾਜ ਆਪੇ ਦਊਗਾ ਕਿਸੇ ਨਾ ਕਿਸੇ ਬੰਨੋਂ, ਕੀ ਕਰ ਸਕਦੇ, ਕੋਈ ਤੁਹਾਡੇ ਵਰਗੇ ਵੀਰ ਆ ਜਾਣਗੇ।
ਭੈਣ ਹੋਰੀ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਗੋਡੇ ਗੋਡੇ ਤਕਰੀਬਨ ਇਹ ਗੱਬ ਬਣੀ ਹੋਈ ਆ, ਰੇਤਾ ਬਣਿਆ ਹੋਇਆ। ਆਈ ਕਿਹਾ ਇਹਦਾ ਆਪਦੇ ਘਰ ਦਾ ਦੁੱਖ ਹੀ ਨਹੀਂ ਕੀਤਾ।
ਉਹ ਵੇਖੋ ਜੀ, ਜੇ ਅਸੀਂ ਸੇਵਾ ਕਰਾਂਗੇ ਸਾਡੀ ਵੀ ਕੋਈ ਕਰ ਦੂ।
ਹਾਂ, ਬਸ ਮਨ 'ਚ ਇਹੀ ਆ।
ਬਾਕੀ ਤੇ ਬਸ ਗੱਲ ਆ ਤੇ ਬਾਕੀ ਚਲੋ ਜੋ ਮਹਾਰਾਜ ਦਾ ਭਾਣਾ ਉਹ ਤੇ ਉਹਨੇ ਵਰਤਾ ਹੀ ਦਿੱਤਾ, ਉਹ ਤੇ ਮੰਨਣਾ ਹੀ ਪੈਣਾ ਹੁਣ।
26 ਤਰੀਕ ਨੂੰ ਘਰ 'ਚ ਪਾਣੀ ਵੜ ਗਿਆ ਸੀ
ਇੱਥੇ ਪਾਣੀ ਇਹਦੇ ਲੱਗ ਲੱਗ ਪਾਣੀ ਜੋ ਡੰਗਰ।
ਹਾਂਜੀ, ਇੱਥੇ ਪਾਣੀ
ਇੱਥੇ ਘਰ ਵਿੱਚ।
ਹਾਂਜੀ ਹਾਂਜੀ, ਨਾਲ ਅਸੀਂ ਆਏ ਹਾਂ ਵੀ ਮੁੰਡੇ ਸਾਰੇ ਤਾਰੂ ਹਾਂ ਅਸੀਂ ਤਿੰਨ ਚਾਰ ਜਣੇ, ਤਿੰਨਾਂ ਚੌਂ ਜਣੇ ਕੱਢੇ ਡੰਗਰ, ਹੋਰ ਵੀ ਬੜੇ ਘਰਾਂ ਦੇ ਕੱਢੇ ਆ, ਬੰਡਾਲਿਓਂ ਵੀ ਕੱਢੇ ਅਸੀਂ। ਅਸੀਂ ਬਹੁਤ ਸੇਵਾ ਅਸੀਂ ਮਾਲਕ ਲੋਕ ਕੀਤੀ ਵੀ ਜਿੰਨਾ ਜਿੰਨੀ ਹੋ ਸਕੇ ਮੂੰਹ ਜ਼ਬਾਨੀਆਂ ਦੀ ਇਹਨਾਂ ਦੀ ਕੀਤੀ।
ਘਰੋਂ ਤਾਂ ਕੱਢ ਲਏ ਬਾਈ ਡੰਗਰ ਘਰੋਂ ਤੇ, ਪਰ ਅੱਗੇ ਕਿਵੇਂ ਪਾਰ ਕਰਿਆ? ਸਤਲੁਜ ਕਿਵੇਂ ਪਾਰ ਕਰਾਇਆ ਤੁਸੀਂ ਡੰਗਰ ਵਛ ਉੱਥੇ ਤਾਂ?
ਡੰਗਰਾਂ ਦੇ ਨਾਲ ਤਰ ਕੇ ਲੈ ਗਏ ਆ ਵੀਰ ਜੀ।
ਤਰ ਕੇ ਗਏ ਉਹਨਾਂ ਨਾਲ।
ਹਾਂਜੀ ਹਾਂਜੀ, ਤਰ ਕੇ ਵੀਰ।
ਆਉਂਦੇ ਆ ਉੱਥੋਂ ਬੰਨ ਤੋਂ ਗੇੜਾ ਮਾਰ ਕੇ ਤੇ ਚਲੇ ਜਾਂਦੇ ਵੇਖ ਕੇ।
23 ਚ ਮਿਲ ਗਿਆ ਸੀ ਮੁਆਵਜ਼ਾ?
ਉਹ ਮਿਲਿਆ ਕਾਹਦਾ, ਅੱਧਾ ਰਾਵਾਂ 'ਚ ਰਹਿ ਗਿਆ, ਅੱਧਾ ਮਿਲਿਆ। 6800 ਰੁਪਈਆ ਆਇਆ, 6800 ਦੇ ਵਿੱਚੋਂ ਵੀ ਸਾਨੂੰ ਅੱਧਾ ਅੱਧਾ ਮਿਲਿਆ, ਅੱਧਾ ਅੱਧਾ ਵੇਚ ਲੈ ਰਾਂਗੇ।
ਵਿਚਲੇ ਕੌਣ ਖਾ ਗਏ? ਪਟਵਾਰੀ ਖਾ ਗਏ ਜਾਂ ਕੌਣ ਖਾ ਕੌਣ ਗਿਆ?
ਵੇਖੋ ਜੀ, ਮਹਿਕਮਾ ਹੀ ਖਾ ਜਾਂਦਾ ਹੋਰ।
ਮਹਿਕਮਾ ਖਾ ਗਿਆ।
ਹਾਂਜੀ,
ਤੁਹਾਡੇ ਤੇ ਕਿੰਨਾ ਪਹੁੰਚਿਆ 68 ਚੋਂ?
ਸਾਡੇ ਕੋਲੇ ਤਾਂ ਪਹੁੰਚਣਾ ਮੇਰੇ ਹਿਸਾਬ ਨਾਲ 3-3 ਹਜ਼ਾਰ ਰੁਪਈਆ, 35-3500।
3000 3500 ਰੁਪਇਆ ਪਹੁੰਚਿਆ।
ਹਾਂਜੀ, ਤੇ ਜੇ ਕਿਸੇ ਨੂੰ ਮਿਲਿਆ ਵੀ ਆ ਤੇ ਉਹ ਮੇਰੇ ਹਿਸਾਬ ਨਾਲ 3 ਮਹੀਨੇ ਗੇੜੇ ਮਰਾ ਕੇ ਤੇ ਫਿਰ ਮਿਲਿਆ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਮੈਂ ਫਿਰੋਜ਼ਪੁਰ ਏਰੀਏ ਵਿੱਚ ਖੜਾ, ਲਾਲ ਸਿੰਘ ਬਸਤੀ ਹੈ ਇਹ। ਸਾਨੂੰ ਇੱਕ ਨੌਜਵਾਨ ਮਿਲਿਆ ਕਿਉਂਕਿ ਉੱਚੀ ਜਗ੍ਹਾ ਤੇ ਇੱਕ ਕੈਂਪ ਲੱਗਿਆ ਸੀ, ਰਾਹਤ ਕੈਂਪ। ਉੱਥੇ ਬਾਈ ਕਈ ਦਿਨਾਂ ਤੋਂ ਸੇਵਾ ਕਰ ਰਿਹਾ। ਪਰ ਜਦ ਅਸੀਂ ਚਾਹ ਪਾਣੀ ਪੀਂਦਿਆਂ ਨੇ ਇਹਨਾਂ ਕੋਲੇ ਇਹਨਾਂ ਦੇ ਘਰ ਬਾਰੇ ਪੁੱਛਿਆ ਕਿ ਤੁਸੀਂ ਕਿੱਥੋਂ ਹੋ, ਕੀ ਤੁਹਾਡਾ ਏਰੀਆ, ਤੇ ਬਾਈ ਹੋਰਾਂ ਨੇ ਦੱਸਿਆ, ਕਹਿੰਦੇ ਮੈਂ ਇੱਥੋਂ ਹੀ ਆ।
ਤੇ ਮੇਰਾ ਜਿਹੜਾ ਘਰ ਹੈ ਉਹ ਵੀ ਡੁੱਬਿਆ ਹੋਇਆ ਹੈ ਤੇ ਅਸੀਂ ਆਪਦਾ ਘਰ ਛੱਡ ਕੇ ਪਾਸੇ ਜਗ੍ਹਾ ਤੇ ਬੈਠੇ ਆ। ਤੇ ਮੈਂ ਬਾਈ ਨੂੰ ਕਿਹਾ ਕਿ ਬਾਈ ਤੇਰਾ ਘਰ ਜ਼ਰੂਰ ਜਾ ਕੇ ਵੇਖਣਾ, ਪਰ ਜਦੋਂ ਅਸੀਂ ਆਏ ਤਾਂ ਅਸੀਂ ਪਹਿਲਾਂ ਤਾਂ ਦਲਦਲ ਐਸੀ ਬਣੀ ਹੋਈ ਆ ਜਿਹਦੇ ਚ ਖੁੱਭਦੇ ਖਭਾਉਂਦੇ ਬਾਈ ਦੇ ਘਰ ਤੀਕ ਪਹੁੰਚੇ। ਤੇ ਬਾਈ ਦਾ ਮੈਂ ਹੌਸਲਾ ਮੈਂ ਕਹਾਂਗਾ ਕਿ ਕਿਆ ਜਿਗਰਾ ਇਹਨਾਂ ਦਾ। ਬਾਈ ਖੁਦ ਤੁਹਾਡੇ ਮੈਂ ਘਰ ਦੇ ਹਾਲਾਤ ਵੇਖ ਕੇ ਮੈਂ ਇਹ ਸੋਚਦਾ ਵੀ ਯਾਰ ਜੇ ਕੋਈ ਹੋਰ ਹੁੰਦਾ ਤਾਂ ਉਹ ਆਪਦੇ ਘਰ ਛੱਡ ਕੇ, ਕਿ ਉਹਨੇ ਤਾਂ ਆਪ ਰੋਟੀ ਖਾਣੀ ਛੱਡ ਦਿੰਦੇ, ਤੁਸੀਂ ਹੋਰਾਂ ਨੂੰ ਵੀ ਲੰਗਰ ਲਾ ਰਹੇ ਹੋ, ਇਹ ਹੌਸਲਾ ਕਿਵੇਂ ਆਇਆ?
ਇਹ ਤੇ ਵੇਖੋ ਜੀ ਮਹਾਰਾਜ ਦੀ ਕਿਰਪਾ।
ਹਾਂ।
ਅੱਜ ਤੱਕ ਆਪਣੇ ਪੰਜਾਬੀ ਕੌਮ ਹਮੇਸ਼ਾ ਹੀ ਇਹ ਸੇਵਾ 'ਚ ਅੱਗੇ ਰਹੀ ਆ। ਤੇ ਚਲੋ ਅਸੀਂ ਆਣੇ ਮਹਾਰਾਜ ਨੇ ਬਲ ਬਖਸ਼ਿਆ, ਜਿੰਨਾ ਚਿਰ ਓਨਾ ਚਿਰ ਕਰਦੇ ਰਹੋ ਸੇਵਾ। ਤੇ ਮਹਾਰਾਜ ਦੀ ਕਿਰਪਾ ਨਾਲ ਇੰਨੇ ਵੀਰ ਭਰਾ ਬਾਹਰੋਂ ਵੀ ਆਉਂਦੇ ਜਿਹੜੇ ਸਾਡੀ ਸੇਵਾ ਕਰਨ ਆਉਂਦੇ, ਤੇ ਅਸੀਂ ਇੱਥੇ ਲੋਕਲ ਵੀ ਨਹੀਂ ਕਰ ਸਕਦੇ।
ਮਤਲਬ ਤਾਂ ਹੀ ਕਿਹਾ ਇਹਦਾ ਆਪਦੇ ਘਰ ਦਾ ਦੁੱਖ ਹੀ ਨਹੀਂ ਕੀਤਾ।
ਵੇਖੋ ਜੀ, ਜੇ ਅਸੀਂ ਸੇਵਾ ਕਰਾਂਗੇ ਸਾਡੀ ਵੀ ਕੋਈ ਕਰ ਜੂ।
ਹਾਂ, ਬਸ ਮਨ 'ਚ ਇਹੀ ਆ।
ਬਾਕੀ ਤੇ ਬਸ ਗੱਲ ਆ, ਤੇ ਬਾਕੀ ਚਲੋ ਜੋ ਮਹਾਰਾਜ ਦਾ ਭਾਣਾ ਉਹ ਤੇ ਉਹਨੇ ਵਰਤਾ ਹੀ ਦਿੱਤਾ, ਉਹ ਤੇ ਮੰਨਣਾ ਹੀ ਪੈਣਾ ਹੁਣ।
ਜਿਵੇਂ ਮੈਂ ਜਦੋਂ ਆਪਾਂ ਘਰ 'ਚ ਵੜਿਆ, ਘਰ 'ਚ ਅੰਦਰ ਵੜਨ ਲਈ ਵੀ ਆਪਾਂ ਨੂੰ ਬੱਲਿਆਂ ਦਾ ਸਹਾਰਾ ਲੈ ਕੇ ਅੰਦਰ ਆਉਣਾ ਪਿਆ। ਇੱਥੇ ਸਾਹਮਣੇ ਇਧਰ ਦਿਖਾਈ ਤਸਵੀਰ, ਭੈਣ ਹੋਰੀ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਗੋਡੇ ਗੋਡੇ ਤਕਰੀਬਨ ਇਹ ਗੱਬ ਬਣੀ ਹੋਈ ਆ, ਰੇਤਾ ਬਣਿਆ ਹੋਇਆ ਸਾਰਾ ਦਰਿਆ ਦਾ, ਖੇਤਾਂ ਦਾ। ਇਹ ਜਿਹੜੀ ਤੁਹਾਡੇ ਘਰ ਨੇ, ਇਹ ਤੁਹਾਡੇ ਜੱਦੀ ਪੈਲੀ ਵਿੱਚ ਆ ਜਾਂ ਕਿਸ ਤਰੀਕੇ ਨਾਲ ਆ?
ਵੇਖੋ ਜੀ, ਇਹ ਸਾਡੀ ਜੱਦੀ ਪੈਲੀ ਮਾਲਕੀ ਆ, ਰਜਿਸਟਰੀ ਵਾਲੀ।
ਮਾਲਕੀ ਵਾਲੀ ਹੈ।
ਹਾਂਜੀ।
ਠੀਕ ਹੈ, ਕਿੰਨੇ ਕਿੱਲੇ ਆ ਇਹ ਇੱਥੇ ਵੀਰੇ?
ਮੇਰੇ ਕੋਲ 6 ਕਿੱਲੇ ਪੈਲੀ ਆ।
6 ਕਿੱਲੇ ਆ।
ਹਾਂਜੀ।
ਮੈਨੂੰ ਇੱਕ ਗੱਲ ਹੋਰ ਵੀ ਪਤਾ ਲੱਗੀ, 23 ਚ ਜਦੋਂ ਹੜ੍ਹ ਆਇਆ ਤੁਹਾਡੇ ਉਦੋਂ ਵੀ ਕਾਫੀ ਨੁਕਸਾਨ ਹੋਇਆ, ਮੱਝ ਤੀਕ ਮਰ ਗਈ ਸੀ ਜਿਹੜੀ ਸੂਣ ਵਾਲੀ।
ਹਾਂਜੀ।
ਉਹਨੂੰ ਕਿਵੇਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ?
ਕੀਤੀ, ਪਰ ਪਾਣੀ ਬਹੁਤ ਹੈ ਜੀ।
ਪਾਣੀ ਜ਼ਿਆਦਾ
ਪਾਣੀ ਜ਼ਿਆਦਾ ਸੀ।
ਹਾਂਜੀ।
ਜਦੋਂ ਇੱਥੇ ਵੀਰੇ ਪਾਣੀ ਆਉਂਦਾ ਤਾਂ ਤੁਸੀਂ ਪਸ਼ੂ ਡੰਗਰ ਪਹਿਲਾਂ ਕੱਢ ਲਏ ਜਾਂ ਕਿਵੇਂ ਉਹਨੂੰ ਹਾਲਾਤ ਨੂੰ ਕਿਵੇਂ ਸਾਂਭਿਆ ਉਸ ਸਮੇਂ?
ਵੇਖੋ, ਉਦੋਂ ਪਾਣੀ ਸੀ ਪਹਿਲਾਂ ਹੀ ਥੋੜਾ, 20 ਦਿਨ ਪਾਣੀ ਚੱਲਿਆ ਵੀ ਨੋਰਮਲ ਪਾਣੀ, ਚਲੋ ਅਸੀਂ ਆਸ਼ਾ ਤਾਂ ਲੈ ਹੀ ਜਾਊਗਾ।
ਵੀ ਪਾਸੇ ਦੀ ਲੰਘਦਾ ਰਿਹਾ, ਘਰ 'ਚ ਨਹੀਂ ਸੀ।
ਹਾਂਜੀ। ਹਾਂਜੀ। ਮੁੜ ਕੇ ਫਿਰ ਜਦੋਂ ਜ਼ਿਆਦਾ ਪਾਣੀ ਆਇਆ 26 ਤਰੀਕ ਨੂੰ, ਉਦੋਂ ਫਿਰ ਅਸੀਂ ਪਾਣੀ ਡੰਗਰ ਬਾਹਰ ਕੱਢੇ।
26 ਤਰੀਕ ਨੂੰ ਘਰ 'ਚ ਪਾਣੀ ਵੜ ਗਿਆ ਸੀ
ਇੱਥੇ ਪਾਣੀ, ਇਹਦੇ ਲੱਗ ਲੱਗ ਪਾਣੀ ਸੀ ਜਦੋਂ ਡੰਗਰ ਕੱਢੇ।
ਹਾਂਜੀ, ਇੱਥੇ ਪਾਣੀ।
ਇੱਥੇ ਘਰ ਵਿੱਚ?
ਹਾਂਜੀ ਹਾਂਜੀ, ਨਾਲ ਅਸੀਂ ਆਏ ਹਾਂ ਵੀ ਮੁੰਡੇ ਸਾਰੇ ਤਾਰੂ ਹਾਂ ਅਸੀਂ ਤਿੰਨ ਚਾਰ ਜਣੇ, ਤਿੰਨਾਂ ਚੌਂ ਜਣੇ ਕੱਢੇ ਡੰਗਰ, ਹੋਰ ਵੀ ਵੇੜੇ ਘਰਾਂ ਦੇ ਕੱਢੇ ਆ, ਬੰਡਾਲਿਓਂ ਵੀ ਕੱਢੇ ਅਸੀਂ।
ਹੂੰ
ਅਸੀਂ ਬਹੁਤ ਸੇਵਾ ਅਸੀਂ ਮਾਲਕ ਲੋਕ ਕੀਤੀ ਵੀ ਜਿੰਨਾ ਜਿੰਨੀ ਹੋ ਸਕੇ ਮੂੰਹ ਜ਼ਬਾਨੀਆਂ ਦੀ ਇਹਨਾਂ ਦੀ ਕੀਤੀ।
ਹੂੰ ਘਰੋਂ ਤਾਂ ਕੱਢ ਲਏ ਬਾਈ ਡੰਗਰ ਘਰੋਂ ਤੇ, ਪਰ ਅੱਗੇ ਕਿਵੇਂ ਪਾਰ ਕਰਿਆ? ਸਤਲੁਜ ਕਿਵੇਂ ਪਾਰ ਕਰਾਇਆ ਤੁਸੀਂ ਡੰਗਰ ਵਛ ਉੱਥੇ ਤਾਂ?
ਡੰਗਰਾਂ ਦੇ ਨਾਲ ਤਰ ਕੇ ਲੈ ਗਏ ਵੀਰ ਜੀ।
ਤਰ ਕੇ ਗਏ ਉਹਨਾਂ ਨਾਲ?
ਹਾਂਜੀ ਹਾਂਜੀ, ਤਰ ਕੇ ਵੀਰ ਨਾਲ ਬੇੜੀ ਜਿਹੜੀ ਆਪਾਂ ਵੇਖਿਆ।
ਮਨ 'ਚ ਡਰ ਨਹੀਂ ਆਇਆ ਉਦੋਂ, ਭੈ ਨਹੀਂ ਲੱਗਿਆ?
ਡਰ ਮਹਾਰਾਜ ਦਾ, ਡਰ ਕਾਹਦਾ, ਮਹਾਰਾਜ ਦਾ ਹੱਥ ਹੀ ਜਦੋਂ ਉੱਤੇ ਸਾਡੇ ਤੇ ਉਹਨੇ ਫਿਰ ਇਲਾਜ ਦਾ ਕਰਾਉਂਦਾ ਸੇਵਾ ਜੀ।
ਵਾਹਿਗੁਰੂ ਆਪ ਸੇਵਾ ਕਰਾਉਂਦਾ। ਹੂੰ
ਤਿੰਨ ਚਾਰ ਜਣੇ ਅਸੀਂ ਮੱਝਾਂ ਵਾਲੇ ਕੱਢੀਆਂ ਜਦੋਂ ਅਸੀਂ ਸਾਰਿਆਂ ਘਰਾਂ ਦੇ ਡੰਗਰ ਅਸੀਂ ਕਢਾਏ, ਨਾਲ ਨਾਲੇ ਵੀਰ ਸੀ ਨਾਲ ਅਸੀਂ ਹਾਂ।
ਹੂੰ
ਤੇ ਪਾਣੀ ਬਹੁਤ ਜ਼ਿਆਦਾ ਪਾਣੀ ਸੀ ਵੀ ਹੱਦ ਵੀ ਉੱਥੋਂ ਪੈਂਦੇ ਹਾਂ ਤੇ 2 ਕਿਲੋਮੀਟਰ ਥੱਲੇ ਰੁੜ ਕੇ ਲੱਗਦੇ ਅਸੀਂ ਡੰਗਰ।
ਜੀ।
ਉੱਥੋਂ ਵੀ ਦੂਰੋਂ ਪਾਏ ਤੇ ਡੰਗਰ 2 ਕਿਲੋਮੀਟਰ ਥੱਲੇ ਰੁੜ ਕੇ ਲੱਗਦੇ ਸੀ, ਇੰਨਾ ਪਾਣੀ।
ਕੋਈ ਆਇਆ ਵੀਰੇ, ਕੋਈ ਸਰਕਾਰੀ ਦਰਬਾਰੇ ਤੋਂ ਆਇਆ ਹੁਣ? ਕਿਉਂਕਿ ਜਦੋਂ ਪਾਣੀ ਉਤਰਨ ਤੋਂ ਬਾਅਦ ਸਰਕਾਰ ਕਹਿੰਦੀ ਹੈ ਕਿ ਅਸੀਂ ਜ਼ਮੀਨਾਂ ਦਾ ਦੌਰਾ ਕਰਾਂਗੇ, ਜਾ ਕੇ ਵੇਖਾਂਗੇ, ਵਿਚਰਾਂਗੇ, ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਊਗਾ।
ਵੀਰ ਜੀ ਆਉਂਦੇ ਹੈਗੇ ਆ।
ਗਰਦੌਰੀਆਂ ਕਰਨ ਆਇਆ ਕੋਈ?
ਕੋਈ ਨਹੀਂ ਵੀਰ ਜੀ, ਵੇਖ ਕੇ ਚਲੇ ਜਾਂਦੇ ਆ।
ਠੀਕ ਹੈ।
ਅੱਜ ਤੱਕ ਮੈਂ ਤੇ ਇੱਥੇ ਕਿਸੇ ਦੀ ਬਾਂਹ ਨਹੀਂ ਫੜੀ ਵੇਖੀ ਉਹਨਾਂ ਨੂੰ। ਵੇਖ ਕੇ ਆਉਂਦੇ ਆ, ਉੱਥੋਂ ਬੰਨ ਤੋਂ ਗੇੜਾ ਮਾਰ ਕੇ ਤੇ ਚਲੇ ਜਾਂਦੇ ਵੇਖ ਕੇ।
23 ਚ ਮਿਲ ਗਿਆ ਸੀ ਮੁਆਵਜ਼ਾ?
ਉਹ ਮਿਲਿਆ ਕਾਹਦਾ, ਅੱਧਾ ਰਾਵਾਂ 'ਚ ਰਹਿ ਗਿਆ, ਅੱਧਾ ਮਿਲਿਆ। 6800 ਰੁਪਈਆ ਆਇਆ, 6800 ਦੇ ਵਿੱਚੋਂ ਵੀ ਸਾਨੂੰ ਅੱਧਾ ਅੱਧਾ ਮਿਲਿਆ, ਅੱਧਾ ਅੱਧਾ ਵਿਚਲੇ ਰੱਖ ਗਏ।
ਵਿਚਲੇ ਕੌਣ ਖਾ ਗਏ? ਪਟਵਾਰੀ ਖਾ ਗਏ ਜਾਂ ਕੌਣ ਖਾ ਕੌਣ ਗਿਆ?
ਦੇਖੋ ਜੀ, ਮਹਿਕਮਾ ਹੀ ਖਾ ਜਾਂਦਾ ਹੋਰ।
ਮਹਿਕਮਾ ਖਾ ਗਿਆ।
ਹਾਂਜੀ।
ਤੁਹਾਡੇ ਤੇ ਕਿੰਨਾ ਪਹੁੰਚਿਆ 68 ਚੋਂ?
ਸਾਡੇ ਕੋਲੇ ਤਾਂ ਪਹੁੰਚਣਾ ਮੇਰੇ ਹਿਸਾਬ ਨਾਲ 3-3 ਹਜ਼ਾਰ ਰੁਪਈਆ, 35-3500।
3000 3500 ਰੁਪਇਆ ਪਹੁੰਚਿਆ।
ਹਾਂਜੀ, ਤੇ ਜੇ ਕਿਸੇ ਨੂੰ ਮਿਲਿਆ ਵੀ ਆ ਤੇ ਉਹ ਮੇਰੇ ਹਿਸਾਬ ਨਾਲ 3 ਮਹੀਨੇ ਗੇੜੇ ਮਰਾ ਕੇ ਤੇ ਫਿਰ ਮਿਲਿਆ ਹੋਊਗਾ।
ਠੀਕ ਹੈ।
ਉਦੋਂ ਦੂਣੇ ਕਿਰਾਇਆ ਪਾ
ਕੀ ਲੱਗਦਾ 3000 3500 ਦੇ ਨੁਕਸਾਨ ਹੋਇਆ ਸੀ ਬਈ?
ਆ ਹੁਣ ਤੁਸੀਂ ਵੇਖ ਹੀ ਸਕਦੇ ਜੇ ਵੀ ਇਹ 3000 3500 ਦਾ ਨੁਕਸਾਨ ਹੋਇਆ ਮੇਰੇ ਹਿਸਾਬ ਨਾਲ।
ਇਹੀ ਨਹੀਂ ਨੁਕਸਾਨ, ਇੱਕ ਮੈਂ ਤੁਹਾਨੂੰ ਹੋਰ ਤਸਵੀਰ ਦਿਖਾਉਣਾ ਬਾਈ, ਆ ਜਾਓ ਆਪਾਂ ਅੰਦਰ ਦਿਖਾਉਣਾ। ਆਹ ਬਾਈ ਦਾ ਘਰ ਆ। ਇਹ ਘਰ ਵਿੱਚ ਜਿਹੜਾ ਇੱਕ ਸੁਪਨਿਆਂ ਦਾ ਘਰ ਹੁੰਦਾ ਕਿ ਮੈਂ ਇੱਥੇ ਰਹਿਣਾ, ਸੁੱਖ ਦੀ ਨੀਂਦ ਲੈਂਦਾ। ਇੱਥੋਂ ਧਿਆਨ ਨਾਲ, ਕੈਮਰਾਮੈਨ ਸਹਿਯੋਗੀ ਨੂੰ ਕਹਾਂਗਾ ਮੈਂ ਧਿਆਨ ਨਾਲ ਆਉਣਾ ਕਿਉਂਕਿ ਇੱਥੇ ਫਿਸਲਣ ਬਹੁਤ ਹੈ। ਉਹ ਸਾਹਮਣੇ ਦੇਖੋ ਬਾਈ ਦਾ ਘਰ ਦੇ ਹਾਲਾਤ। ਉਹ ਘਰ ਦੀਆਂ ਕੰਧਾਂ ਜਿਹੜੀਆਂ ਮਗਰਲੇ ਪਾਸੇ ਖੇਤ 'ਚ ਲੱਗਦੀ ਆ, ਉਹ ਬਹਿ ਗਈ ਆ। ਕੰਧ ਦੇ ਵਿੱਚੋਂ ਤਕਰੀਬਨ ਉਹ ਕੰਧ ਤਾਂ ਰਹਿ ਹੀ ਨਹੀਂ ਗਈ ਨਾ, ਉਹ ਤਾਂ ਕੰਧ ਕਹਿ ਹੀ ਨਹੀਂ ਸਕਦੇ ਕਿਉਂਕਿ ਸਾਰੀ ਤਾਂ ਢਹਿ ਗਈ ਆ। ਤਾਂ ਹੁਣ ਉਹ ਕੰਧ ਦੇ ਆਸਰੇ ਤੇ ਬੱਲੇ ਖੜੇ ਸੋ ਬੱਲਿਆਂ ਦਾ ਵੀ ਬਾਈ ਨੁਕਸਾਨ ਹੋ ਸਕਦਾ।
ਬਿਲਕੁਲ ਜੀ, ਇਹ ਡਿੱਗ ਪੈਣਾ, ਕੋਈ ਪਤਾ ਭਾਵੇਂ ਸੁੱਕ ਦੇ ਅਨੁਸਾਰ ਹੀ ਥੱਲੇ ਰੇਤਾ ਗਿਰ ਜੇ ਨਿਕਲ ਜੇ।
ਜਿਵੇਂ ਹਵਾ ਵੱਜੀ ਇਹਨੂੰ ਤੇ ਉਵੇਂ ਨੁਕਸਾਨ ਹੋ ਸਕਦਾ।
ਹਾਂਜੀ।
ਬਈ ਪਹਿਲਾਂ ਵੀ ਘਰ ਇੱਕ ਜਦੋਂ ਆਮ ਬੰਦਾ ਮਿਡਲ ਕਲਾਸ ਚੋਂ ਘਰ ਪਾਉਂਦਾ ਨਾ, ਬੜਾ ਮੁਸ਼ਕਲ ਨਾਲ ਘਰ ਬਣਦਾ ਗਾ। ਕੀ ਲੱਗਦਾ ਕਿ ਫੇਰ ਇਹ ਕਮਰੇ ਖੜੇ ਕਰਨ ਨੂੰ ਕਿੰਨਾ ਸਮਾਂ ਲੱਗ ਜਾਣਾ?
ਜੇ ਇਹ ਕਮਰੇ ਅਸੀਂ ਖੜੇ ਕਰੀਏ ਆਪ ਤੇ ਫਿਰ ਤੇ ਮੇਰੇ ਹਿਸਾਬ ਨਾਲ 10 ਸਾਲ ਲੱਗ ਜਾਣਗੇ।
ਅੱਛਾ।
ਕਿਉਂਕਿ ਪੈਲੀ ਵੀ ਬਾਹਰ ਵੇਖੋ ਕਿੰਨੀ ਖਰਾਬ ਹੋਈ ਆ, ਰੇਤਾ 6-6 ਫੁੱਟ ਪਈ ਆ ਸਾਡੇ। ਪੈਲੀ ਨਹੀਂ ਨਾ ਝੋਨਾ ਰਿਹਾ।
ਝੋਨਾ ਵੀ ਨਹੀਂ ਰਿਹਾ, ਸਾਰਾ ਮਰ ਗਿਆ। ਕਹਿੰਦੇ ਗੰਨੇ ਗੁੰਨੇ ਬੀਜੇ, ਗੰਨੇ ਵੀ ਨਹੀਂ ਬਈ ਰਹੇ, ਉਹ ਤਾਂ ਹੁਣ
ਗਰੀਬ ਬੰਦਾ ਕਿੱਥੋਂ ਇੰਨੇ ਜੋਗਾ,
ਵੀਰ ਜੀ ਗੰਨੇ ਵੀ ਹੁਣ ਉਨੀ ਉਨੀ ਜਿੰਨਾ ਜਿੰਨਾ ਗੰਨਾ ਉਨੀ ਉਨੀ ਰੇਤਾ ਚੜ ਗਈ ਆ ਤੇ ਗੰਨਾ ਵੀ ਕੀ ਕਰੂਗਾ।
ਓਨਾ ਹੀ ਰੇਤਾ ਚੜ ਗਿਆ। ਹਾਂ, ਹੁਣ ਇੱਕ ਮਤਲਬ ਇਹ ਰੇਤਾ ਜਿਹੜਾ ਤੁਹਾਡਾ ਇੱਥੇ ਆ ਗਿਆ, ਇਹਨੂੰ ਤੁਸੀਂ ਪਾਸੇ ਵੀ ਨਹੀਂ ਹਟਾ ਸਕਦੇ, ਉਦੋਂ ਵੀ ਸਰਕਾਰ ਤੰਜ ਕਸੂਗੀ।
ਹਾਂਜੀ। ਬਿਲਕੁਲ ਜੀ, ਉਦੋਂ ਉਹਨਾਂ ਪਰਚਾ ਦੇ ਦੇਣਾ।
ਹੂੰ।
ਸਰਕਾਰ ਕਹਿ ਦਿੰਦੀ ਆ ਵੀ ਅਸੀਂ ਮਨਜ਼ੂਰੀ ਦੇਵਾਂਗੇ, 15 ਦਿਨਾਂ 'ਚ ਮਨਜ਼ੂਰੀ ਦੇ ਕੇ ਕੀ ਕਰੂ? 15 ਦਿਨਾਂ 'ਚ ਤੇ ਕਿੱਲਾ ਸਾਫ਼ ਨਹੀਂ ਹੋਣਾ ਮੇਰੇ ਹਿਸਾਬ ਨਾਲ, ਜਿੰਨੀ ਰੇਤਾ ਪਈ ਆ।
ਹੂੰ। ਅੱਛਾ, ਜਿਹੜੀ ਮਨਜ਼ੂਰੀ ਮਿਲਦੀ ਉਹ ਦਿਨਾਂ ਦੀ ਮਨਜ਼ੂਰੀ ਮਿਲਦੀ ਵੀ ਇੰਨੇ ਦਿਨਾਂ 'ਚ ਚੱਕ ਲਓ ਜਿੰਨਾ ਚੱਕੀ ਦਾ।
ਹਾਂਜੀ ਬਿਲਕੁਲ,
ਰਾਹ ਹੀ ਬੰਦ ਆ ਬਸ,
ਠੀਕ
ਉਹ
ਰਾਹ ਹੀ ਬੰਦ ਆ।
ਹੈ।
ਤੇ ਰਾਹ ਵੀ ਨਹੀਂ ਬੰਨਾ ਸਾਡਾ। ਆਓ ਤੁਸੀਂ ਵੇਖ ਕੇ ਆਏ ਜੇ, ਸਾਡੇ ਨਾਲ ਲੰਘ ਕੇ ਆਏ ਜੇ, ਤੇ ਉਹ ਮੇਰੇ ਹਿਸਾਬ ਨਾਲ
ਬਿਲਕੁਲ, ਇਕੱਲੇ ਤੁਰ ਕੇ ਆਉਣਾ ਮੁਸ਼ਕਲ ਸੀ, ਟਰੈਕਟਰ ਕਿੱਥੇ ਆਊਗਾ ਇੱਥੇ?
3 ਕਿਲੋਮੀਟਰ ਰਾਹ ਵਾ ਕੱਚਾ,
ਟਰੈਕਟਰ ਕਿੱਥੋਂ ਆ ਜਾਊਗਾ? ਤੇ ਇਹ ਓਨੇ ਦਿਨਾਂ 'ਚ ਤਾਂ ਸਾਡਾ ਰਾਹ ਨਹੀਂ ਬੰਨਾ ਜਿੰਨੇ ਦਿਨ ਦੀ ਉਹ ਮਨਜ਼ੂਰੀ ਦਿੰਦੇ ਆ ਰੇਤਾ ਚੁੱਕਣ ਲਈ।
ਕੀ ਲੱਗਦਾ ਕਿੱਦਾਂ ਦਾ ਪ੍ਰਬੰਧ ਕਰਨਾ ਚਾਹੀਦਾ ਸਰਕਾਰ ਨੂੰ?
ਪਿਛਲੀ ਵਾਰੀ 2023 ਦੇ ਵਿੱਚ ਇਹਨਾਂ ਨੇ 10 ਦਿਨਾਂ ਦੀ ਮਨਜ਼ੂਰੀ ਦਿੱਤੀ ਸੀ ਤੇ ਉਹ ਲੋਕਾਂ ਨੇ ਰਾਹ ਰੂਹ ਹੀ ਬਣਾਏ ਤੇ ਉਹਨੇ ਨੂੰ ਮਨਜ਼ੂਰੀ ਖਤਮ ਹੋ ਗਈ, ਲੋਕਾਂ ਦੇ ਪਰਚੇ ਦੇ ਦਿੱਤੇ ਕਿਸਾਨਾਂ ਦੇ ਕਈਆਂ ਦੇ ਇਹਨਾਂ ਨੇ।
ਹੂੰ। ਜੇ ਮਗਰੋਂ ਪਰਚਿਆਂ ਤੇ ਆ ਗਏ ਜਿਹੜੀਆਂ ਟਰਾਲੀਆਂ ਭਰੀਆਂ ਰਹਿ ਗਈਆਂ।
ਹਾਂਜੀ।
ਕੀ ਲੱਗਦਾ ਹੁਣ ਕੋਈ ਵੱਧ ਸਮਾਂ ਜਾਂ ਕੋਈ ਇਹਦਾ ਹੋਰ ਹੱਲ ਨਿਕਲ ਸਕਦਾ? ਕੋਈ ਚੱਕਣਾ ਤਾਂ ਪੈਣਾ ਹੀ ਆ, ਹੋਰ ਹੱਲ ਕੀ ਹੋਊਗਾ?
ਵੇਖੋ ਜੀ, ਜੇ ਹਾਂਜੀ ਬਿਲਕੁਲ, ਜੇ ਇਹਨਾਂ ਨੇ ਸਮਾਂ ਦੇਣਾ ਵਾ, ਪੈਲੀ ਦੇਖ ਕੇ ਅਗਲੇ ਨੂੰ ਪਹਿਲਾਂ ਅਲਰਟ ਕਰੋ ਵੀ ਇੰਨੇ ਦਿਨ ਤੇਰੇ ਕੋਲੇ ਟਾਈਮ ਆ, ਆਪਦਾ ਰਾਹ ਬਣਾ ਲਓ।
ਹੂੰ। ਹੂੰ। ਹੂੰ।
ਇਹ ਨਹੀਂ ਮੈਂ ਉਹਦਾ ਵੀ ਇੱਕੇ ਨਹੀਂ, ਚਲੋ ਵਾਰੀ ਨਾਲ ਦੇ ਦੇਣਾ ਸਾਰਿਆਂ ਨੂੰ ਟਾਈਮ ਦੇਣ ਤੇ ਖੁੱਲਾ ਟਾਈਮ ਦੇਣ।
ਹੂੰ। ਹੂੰ। ਬਿਲਕੁਲ, ਕੋਈ ਮਹੀਨਾ 2 ਮਹੀਨੇ ਸਮਾਂ ਤਾਂ ਮਿਲੇ ਜਿਹਦੇ ਨਾਲ ਉਹਨੂੰ ਕਵਰ ਕੀਤਾ ਜਾ ਸਕੇ।
ਬਿਲਕੁਲ। ਹੁਣ ਤੁਸੀਂ ਮੈਨੂੰ ਇਹ ਦੱਸੋ, ਇੰਨੇ ਪੰਜਾਬ ਦੀ ਰੇਤਾ ਕਿੱਧਰ ਕਿਸਾਨ ਕੱਢ ਲੈਣਗੇ? 20 ਦਿਨਾਂ 'ਚ ਵੀ ਨਹੀਂ ਨਿਕਲਣੀ, ਮਹੀਨੇ 'ਚ ਵੀ ਨਹੀਂ ਨਿਕਲਣੀ।
ਫਿਰ ਉਹ ਰੇਤਾ ਅੱਗੇ ਵੀ ਤਾਂ ਕਿਤੇ ਨਾ ਕਿਤੇ ਭੇਜਣਾ ਨਾ, ਅੱਗੇ ਵੀ ਤਾਂ ਕਿਤੇ ਨਾ ਕਿਤੇ ਸਿੱਟਾਂਗੇ, ਉਹ ਵੀ ਤਾਂ ਕਵਰ
ਸਾਲ ਲੱਗ ਸਕਦਾ।
ਬਸ ਉਹੀ ਗੱਲ ਆ ਨਾ, ਬਿਲਕੁਲ ਸਹੀ ਗੱਲ ਆ ਵੀ ਇਹ ਜੇ ਮਹੀਨੇ 'ਚ ਵੀ ਨਹੀਂ ਹੋਣਾ ਮੇਰੇ ਹਿਸਾਬ ਨਾਲ, ਇਹ ਸਾਲਾਂ ਦਾ ਕੰਮ ਆ।
ਕਰਨਾ ਪੈਣਾ ਨਾ, ਕੁਛ ਵੀ ਹੁੰਦਾ ਅੱਗੇ। ਜੀ।
ਜਿਹੜਾ ਇਹ ਆਖ ਦਿੰਦੇ 15 ਦਿਨਾਂ 'ਚ ਤੁਸੀਂ ਕਰ ਲਓ।
ਅੱਗੇ ਇੱਥੇ ਕਣਕ ਕੀ ਲੱਗਦਾ, ਕਣਕ ਹੋਣੀ ਕਿੰਨੀ ਕਿਸਾਨ ਹੋਊਗੀ, ਕਣਕ ਨੂੰ ਕਿਵੇਂ ਬੀਜੋਗੇ?
ਮੁਸ਼ਕਲ ਆ ਜੀ।
ਨਹੀਂ ਬੀਜੇ।
ਐਤਕੀ ਤੇ ਮੁਸ਼ਕਲ ਆ।
ਫਿਰ ਖਾਣ ਨੂੰ ਕਿੱਥੋਂ ਦਾਣੇ ਆਉਣਗੇ?
ਵੇਖੋ, ਮਹਾਰਾਜ ਆਪੇ ਦਊਗਾ ਕਿਸੇ ਨਾ ਕਿਸੇ ਬੰਨੋਂ, ਕੀ ਕਰ ਸਕਦੇ ਹਾਂ, ਕੋਈ ਤੁਹਾਡੇ ਵਰਗੇ ਵੀਰ ਆ ਜਾਣਗੇ।
ਪਰ ਬਾਈ ਅੱਗੇ ਬੱਚਿਆਂ ਬਾਰੇ ਜਾਂ ਪਿੱਛੇ ਪਰਿਵਾਰ ਬਾਰੇ ਸੋਚ ਕੇ ਫਿਕਰ ਤਾਂ ਮਨ 'ਚ ਬਣਦਾ, ਕਿਉਂਕਿ ਜਿਹੜੀਆਂ ਲਿਮਟਾਂ ਚੱਕੀਆਂ ਹੁੰਦੀਆਂ ਉਹ ਬੈਂਕਾਂ ਵਾਲਿਆਂ ਨੇ ਤਾਂ ਨਹੀਂ ਮਾਫ ਕਰ ਕਹਿਣਾ ਵੀ ਭਾਈ ਤੁਹਾਨੂੰ ਮਾਫ ਕਰਦੇ ਆ, ਜਾਂ ਉਹ ਫੇਰ ਗੇੜੇ ਮਾਰਨਗੇ, ਜਾਂ ਸਰਕਾਰ ਉਹਨਾਂ ਤੇ, ਉਹ ਕਿਵੇਂ ਲੱਗਦਾ ਤੁਹਾਨੂੰ, ਉਹ ਕਿਵੇਂ ਸੈਟਲਮੈਂਟ ਕਰੋਗੇ?
5-5, 6-6 ਲੱਖ ਦਾ ਆੜ੍ਹਤੀਆਂ ਦੇ ਕਰਜ਼ਾ ਵਾ। 5-5, 6-6 ਲੱਖ ਦਾ ਆੜ੍ਹਤੀਆਂ ਦੇ ਚੱਕਿਆ ਹੋਇਆ, ਝੋਨੇ ਲਾਏ ਆ, ਕਰ ਪੱਧਰ ਕੀਤੀਆਂ ਪੈਲੀਆਂ ਕਰਕੇ ਝੋਨੇ ਲਾਏ ਆ, ਕੱਦੂ ਮਾਰ ਕੇ 5-5, 6-6 ਹਜ਼ਾਰ ਦਾ ਲਵਾਈ ਕਿੱਲੇ ਦੀ।
ਜੀ।
ਤੇ ਉੱਤੇ ਦਵਾਈਆਂ ਖਾਦਾਂ ਦੇ ਲੱਖ ਲੱਖ ਦਾ ਕਿੱਲੇ ਦਾ ਉਹੀ ਖਰਚਾ ਆਇਆ ਪਿਆ ਵਾ।
ਬਿਲਕੁਲ।
ਜਿੰਨੀ ਜ਼ਮੀਨ ਉਹ ਤੋਂ ਦੂਣਾ ਦਾ ਸਿਰ ਤੇ ਕਿਸਾਨ ਦੇ ਕਰਜ਼ਾ ਹੁੰਦਾ। ਤੇ
ਬਈ ਕੀ ਲੱਗਦਾ ਕਿੰਨੇ ਸਮੇਂ 'ਚ, ਮਤਲਬ ਜੇ ਪੈਰਾਂ ਤੇ ਸਟੈਂਡ ਹੋਣ ਨੂੰ ਕਿੰਨਾ ਸਮਾਂ ਲੱਗ ਸਕਦਾ ਹਜੇ?
ਇਹ ਘੱਟ ਤੋਂ ਘੱਟ ਵੀ ਜੇ ਅਸੀਂ ਆਪਦੇ ਪੈਰਾਂ ਤੇ ਸਟੈਂਡ ਹੋਈਏ ਫਿਰ ਤੇ 10 ਸਾਲ ਲੱਗ ਜਾਣਗੇ।
ਜੀ।
ਅੱਜ ਤੋਂ ਅਸੀਂ 10 ਸਾਲ ਪਿੱਛੇ ਚਲੇ ਗਏ ਹਾਂ।
10 ਸਾਲ ਪਿੱਛੇ ਚਲੇ ਗਏ।
ਹਾਂਜੀ।
ਜੀ ਬਿਲਕੁਲ, ਇਹ ਅਸਲ 'ਚ ਜ਼ਮੀਨੀ ਗਰਾਊਂਡ, ਜ਼ੀਰੋ ਗਰਾਊਂਡ ਰਿਪੋਰਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਇਹ ਘਰ ਜਿੰਦਰੇ ਲੱਗੇ ਹੋਏ ਆ, ਬਾਈ ਦਾ ਘਰ ਹੈ। ਅੱਜ ਸਾਡੇ ਕਹਿਣ ਤੇ ਬਾਈ ਨੇ ਗੇੜਾ ਮਾਰਿਆ। ਮੈਂ ਕਿਹਾ ਵੀ ਚੱਲ ਤੇਰਾ ਘਰ ਦੇਖਣਾ ਬਾਈ, ਫੇਰ ਘਰ ਦੇਖਣਾ ਆ। ਘਰ ਕਿਉਂਕਿ ਲਾਂਘਾ ਹੈ ਨਹੀਂ ਸੀ ਅੱਗੇ, ਰਾਸਤਾ ਹੈ ਨਹੀਂ ਸੀ ਆਉਣ ਦਾ ਇੱਧਰ। ਰਾਸਤਾ ਜਿੱਥੋਂ ਆਉਂਦੇ ਸੀ ਦਲਦਲ ਆ, ਪਤਾ ਨਹੀਂ ਕਿੰਨਾ, ਕਿਉਂਕਿ ਦਲਦਲ ਐਸੀ ਆ ਕਿ ਦੋ ਟਰੈਕਟਰ ਰੁੜੇ ਆ ਤੇ ਟਰੈਕਟਰ ਮਿਲੇ ਨਹੀਂ। ਬਾਈ, ਉਹ ਟਰੈਕਟਰਾਂ ਦਾ ਪਤਾ ਲੱਗਿਆ ਕੁਝ?
ਨਹੀਂ ਵੀਰ ਜੀ।
ਕੋਈ ਪਤਾ ਨਹੀਂ ਲੱਗਿਆ ਵੀ ਗਾਂਹ ਰੁੜ ਗਏ ਜਾਂ ਥੱਲੇ ਦੱਬੇ ਗਏ?
ਨਹੀਂ, ਕੋਈ ਪਤਾ ਕੋਈ ਪਤਾ ਨਹੀਂ, ਅੱਜ ਤੱਕ ਨਹੀਂ ਲੱਗਾ ਸਾਨੂੰ।
ਠੀਕ।
ਬਸ ਉਦਣ ਹੀ ਜਿੱਦਣ ਵੇਖ ਕੇ ਗਏ ਉਹ ਬਸ ਉਦਣ ਸਾਨੂੰ ਬੱਧਾ ਸੀ ਜੀ।
ਬੰਨਣ ਬੁੰਨਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ? ਬੱਧਾ ਸੀ।
ਅਸੀਂ ਆਪਦੇ ਹੱਥੀਂ ਬੱਧਾ, ਪਰ ਨਹੀਂ, ਸਾਰਾ ਕੁਝ ਜਿਹਦੇ ਨਾਲ ਬੱਧਾ ਉਹ ਸਾਰਾ ਕੁਝ ਰੁੜ ਗਿਆ ਤੇ।
ਅੱਛਾ ਜੀ, ਜਿਹਦੀ ਸਪੋਰਟ ਬਣਾਈ ਸੀ ਉਹ ਸਪੋਰਟ ਵੀ ਨਹੀਂ ਰਹੀ ਫਿਰ।
ਬਿਲਕੁਲ। ਸਾਰਾ ਕੁਝ।
ਦੋ ਰੁੱਖ ਹੀ ਉਹਨਾਂ ਨਾਲ ਬੱਧਾ ਸੀ, ਦੋ ਰੁੱਖਾਂ ਨਾਲ ਇੱਕ ਖੰਭੇ ਦੀ ਤਾਰ ਵੱਢ ਕੇ ਨਾ ਲੈਣ ਦੀ ਤੇ ਦੋਰੀ ਤਿਰੀ ਉਹ ਪਾਈ ਖੰਭੇ ਨਾਲ, ਨਾ ਖੰਭਾ ਹੀ ਰਿਹਾ, ਨਾ ਲੈਣ ਲਈ, ਨਾ ਉੱਥੇ ਕੋਈ ਰੁੱਖ ਹੀ ਰਿਹਾ, ਨਿਸ਼ਾਨ ਤੇ ਨਹੀਂ ਰਹਿ ਗਿਆ ਵੀ ਘਰ ਹੋਊਗਾ ਇੱਥੇ।
ਸੰਦ ਵੀ ਗਏ ਜਿਹੜਾ
ਸੰਦ ਵੀ ਹਾਲਾਂ ਤੋਂ ਲੈ ਕੇ ਨਾ
ਉਹਨਾਂ ਟਰੈਕਟਰਾਂ ਦੇ ਸਹਾਰੇ ਨਾਲ ਹੀ ਮਿੱਟੀ ਚੱਕਣੀ ਸੀ, ਹੁਣ ਉਹ ਟਰੈਕਟਰ ਵੀ ਬਾਈ।
ਬਿਲਕੁਲ, ਸਾਰਾ ਕੁਝ ਰੁੜ ਗਿਆ ਉਹ ਦੋ ਘਰਾਂ ਦਾ ਤੇ ਬਹੁਤ ਨੁਕਸਾਨ ਹੋਇਆ।
ਬਿਲਕੁਲ ਬਾਈ।
ਹਾਂਜੀ।
ਸੋ ਮੈਂ ਦੱਸ ਦੇਵਾਂ ਫਿਰ ਤੋਂ, ਮੈਂ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ ਆ, ਸਤਲੁਜ ਦੇ ਬਿਲਕੁਲ ਕੰਢੇ ਤੇ ਪਿੰਡ ਪੈਂਦੇ ਆ, ਬਸਤੀ ਆ ਲਾਲ ਸਿੰਘ, ਜਿੱਥੋਂ ਦੀ ਇਹ ਤਸਵੀਰ ਆ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਨਾ। ਜੁੜੇ ਰਹੋ Safar Television ਨਾਲ, ਮੈਂ ਪਰਮਜੀਤ ਸਿੰਘ, ਕੈਮਰਾਮੈਨ ਆਕਾਸ਼ਦੀਪ ਦੇ ਨਾਲ। ਧੰਨਵਾਦ।